ਇੱਥੇ ਕੁਦਰਤ ਦਾ ਵਾਸਾ ਆ ਐਸ ਖੇਤ ਦੇ ਵਿੱਚ, ਬਿਲਕੁਲ। 4 ਕਿੱਲਿਆਂ ਦੇ ਵਿੱਚ। ਇੱਧਰ ਮਾਰਿਓ ਜੇ ਕੈਮਰਾ, ਆਹ ਗੁਆਂਢੀਆਂ ਦੀ ਕਣਕ ਦੇ ਵਿੱਚ ਗੁੱਲੀ ਡੰਡਾ ਕਿੰਨਾ ਆ, ਇਹ ਦੂਜੇ ਤਰੀਕੇ ਨਾਲ ਬੀਜੀ ਆ। ਤੇ ਇੱਧਰ ਜੈਦੇਵ ਵਾਲੇ ਪਾਸੇ ਵੇਖੋ, ਅੱਜ ਤੋਂ 4 ਸਾਲ ਪਹਿਲਾਂ ਇੱਥੇ ਵੀ ਗੁੱਲੀ ਡੰਡਾ ਹੁੰਦਾ ਸੀ। ਵੀ ਗੁੱਲੀ ਡੰਡਾ ਸਾਡੇ ਕਿਉਂ ਆ ਰਿਹਾ? ਗੁੱਲੀ ਡੰਡਾ ਉੱਥੇ ਆਉਂਦਾ ਹੈ ਜਿੱਥੇ ਗੈਰ ਕੁਦਰਤੀ ਵਰਤਾਰਾ ਹੁੰਦਾ। ਬਿਲਕੁਲ। ਜਿਹੜੀਆਂ ਜ਼ਮੀਨਾਂ ਭਲ ਵਾਲੀਆਂ ਨੇ, ਥੱਲੇ ਮੱਲੜ ਆ, ਗਡੋਏ ਨੇ, ਜ਼ਮੀਨ ਦੀ ਉਪਜਾਊ ਸ਼ਕਤੀ ਵਧੀਆ, ਉੱਥੇ ਗੁੱਲੀ ਡੰਡਾ ਨਹੀਂ ਉੱਗਦਾ।
ਉਹ ਮੈਂ ਪਹਿਲੇ ਸਾਲ ਫਿਰ ਤਜਰਬਾ ਕੀਤਾ 1 ਕਿੱਲੇ ਦਾ, ਤਕਰੀਬਨ 2020 ਦੇ ਵਿੱਚ। ਉਹ ਮੈਨੂੰ ਬੜਾ ਵਧੀਆ ਲੱਗਿਆ, ਮੇਰਾ ਵੀ ਕਾਮਯਾਬ ਹੋਇਆ। ਉਸ ਤੋਂ ਬਾਅਦ ਫਿਰ ਮੈਂ ਅਗਲੇ ਸਾਲ 2 ਕਿੱਲੇ ਕੀਤੇ, ਫਿਰ 3 ਕਿੱਲੇ, ਹੁਣ ਮੇਰੇ ਕੋਲ 4 ਏਕੜ ਦੀ ਜਗ੍ਹਾ ਹੈਗੀ ਆ, ਤੇ 4 ਏਕੜ ਦੇ ਮਲਚਿੰਗ ਵਿਧੀ ਨਾਲ ਬੀਜੀ ਦੀ ਆ।
ਜੀ, ਇਹਦਾ ਤੁਹਾਨੂੰ ਲਾਭ ਕੀ ਮਿਲਿਆ?
ਲਾਭ ਇਸ ਤਰ੍ਹਾਂ ਵੀ ਮੈਨੂੰ ਤਾਂ ਸਭ ਤੋਂ ਵੱਡੀ ਪੈਲੀ ਦਾ ਸੁਧਾਰ ਦਿਖਦਾ ਪਿਆ ਵਾ, ਵੀ ਪੈਲੀ ਦੀ ਸਿਹਤ ਸਹੀ ਬਣ ਰਹੀ ਉਹਦੀ। ਇੱਕ ਨੰਬਰ 2, ਅੱਗ ਨਹੀਂ ਲਾਉਣੀ, ਕੋਈ ਟੈਨਸ਼ਨ ਨਹੀਂ, ਅੱਗ ਲਾ ਦੀ ਜਾਂ ਕਿਸੇ ਦੇ ਵਿੱਚ ਵੜ ਸਕਦੀ ਅੱਗ ਲਾ ਕੇ, ਉਹ ਵੀ ਨਹੀਂ ਹੈਗੀ। ਤੇ ਤਕਰੀਬਨ ਬਸ ਠੀਕ ਆ, ਵਧੀਆ ਲੱਗਦਾ।
ਇੱਥੇ ਜੈਦੇਵ ਨੇ ਤਾਂ ਸਿਆਪਾ ਹੀ ਨਿਬੇੜ ਦਿੱਤਾ ਖਰਚੇ ਦਾ। ਇਹ ਤਕਨੀਕ ਕਿਉਂ ਨਹੀਂ ਇਹਦੀ ਗੱਲ ਕੋਈ ਕਰਦਾ? ਬਿਲਕੁਲ। ਹੁਣ ਮੈਂ ਇੱਥੇ ਹੈਰਾਨ ਆ ਵੀ PAU Ludhiana, ਉਹ ਵੀ ਪਿੱਛੇ ਪਿੱਛੇ ਚੱਲ ਰਹੀ ਆ। ਜੈਦੇਵ ਅੱਗੇ ਆ ਤੇ PAU ਪਿੱਛੇ ਆ।
ਝਾੜ ਦਾ ਕੋਈ ਫਰਕ ਪਿਆ? ਦੂਜਿਆਂ ਨਾਲੋਂ ਵੱਧ ਝਾੜ ਤੁਹਾਨੂੰ ਮਿਲਿਆ?
ਵੱਧ ਆਪਾਂ ਇਸ ਤਰ੍ਹਾਂ ਕਹਿ ਸਕਦੇ, ਜਦੋਂ ਆਪਣਾ ਖਰਚਾ ਨਹੀਂ ਹੈ, ਖਰਚਾ ਤਕਰੀਬਨ ਇਹਨੂੰ ਜ਼ੀਰੋ ਗਿਣ ਸਕਦੇ ਹਾਂ। ਜੇ ਅੱਗ ਲਾਉਣੀ ਤਾਂ ਵੀ ਆਪਾਂ 500-600 ਰੁਪਈਆ ਉਹ ਦੇਣਾ ਹੀ ਦੇਣਾ ਵਾ ਰੀਪਰ ਨਾਲ ਵੱਢਣ ਦਾ। ਤੇ ਮੇਰੀ ਰੀਪਰ ਨਾਲ ਵੱਢ ਕੇ ਕਣਕ ਬੀਜੀ ਜਾਂਦੀ ਆ। ਤਕਰੀਬਨ ਕੁਇੰਟਲ 2 ਕੁਇੰਟਲ ਝਾੜ ਤੋਂ ਉੱਥੇ ਹੀ ਵੱਧ ਜਾਂਦਾ ਵਾ। ਤੇ ਬਾਕੀ ਜੋ ਆਮ ਆਂਢੀਆਂ ਗੁਆਂਢੀਆਂ ਚੱਲਦੀ, 40 ਮਣ, 50 ਮਣ ਹੋ ਗਈ, 48 ਮਣ ਹੋ ਗਈ, ਉਸੇ ਤਰੀਕੇ ਨਾਲ ਮੇਰੀ ਕਣਕ ਨਿਕਲਦੀ।
ਇਹ ਕਣਕ ਆ ਜਿਹੜੀ, ਪਿਛਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਹਨੇਰੀਆਂ, ਝੱਖੜ, ਮੀਂਹ ਪਏ ਸੀ ਤੇ ਸਾਰੀਆਂ ਕਣਕਾਂ ਲੰਮੇ ਪੈ ਗਈਆਂ ਸੀ। ਜੀ। ਵੇਖੋ ਹੈਰਾਨੀ ਵਾਲੀ ਗੱਲ, ਪਹਿਲਾਂ ਇੱਕ ਨਾਅਰਾ ਸੀ, ਦੱਬ ਕੇ ਵਾਹ, ਰੱਜ ਕੇ ਖਾ। ਇਹ ਕਣਕ ਤਾਂ, ਇਹ ਪੈਲੀ ਤਾਂ ਵਾਹੀ ਨਹੀਂ ਜੈਦੇਵ ਨੇ। ਨਾ ਕੋਈ ਖਰਚਾ, ਨਾ ਇਹਦੇ ਕੋਲ ਕੋਈ ਸੰਦ ਆ, ਨਾ ਟਰੈਕਟਰ ਆ, ਨਾ ਕੋਈ ਹਲ ਆ। ਜਿਹੜੇ ਕਹਿੰਦੇ ਵੀ ਅਸੀਂ ਕਿਸਾਨ ਛੋਟੇ ਆ, ਵੱਡੇ ਕਹਿੰਦੇ ਵੀ ਸਾਨੂੰ ਸਰਕਾਰ ਖਰਚਾ ਦੇਵੇ, ਜੀ। ਛੋਟੇ ਕਹਿੰਦੇ ਵੀ ਸਾਡੇ ਕੋਲ ਤਾਂ ਸੰਦ ਨਹੀਂ ਗੇ ਹੈਗੇ, ਵੱਡੇ ਲੋਕਾਂ ਕੋਲ ਸੰਦ ਆ। ਬਿਲਕੁਲ। ਆਨੇ ਬਹਾਨੇ ਕਰਕੇ ਵੱਡੇ ਲੋਕ ਕਹਿੰਦੇ ਸਾਡਾ ਖਰਚਾ ਜ਼ਿਆਦਾ ਹੋ ਜਾਂਦਾ, ਵੱਡੇ ਵੀ ਅੱਗਾਂ ਲਾ ਰਹੇ ਆ, ਛੋਟੇ ਵੀ ਅੱਗਾਂ ਲਾ ਰਹੇ ਵੀ ਸਾਡੇ ਕੋਲ ਸੰਦ ਨਹੀਂ ਹੈਗੇ।
ਜੀ। ਕਿਵੇਂ ਉਹ ਸਾਰਾ ਛਿੱਟਾ ਕਿੱਦਾਂ ਦੇਣਾ, ਪਾਣੀ ਕਦੋਂ ਲਾਉਣਾ, ਕੀ ਆਪਣਾ ਛਿੱਟਾ ਦੇਣ ਤੋਂ ਪਹਿਲਾਂ ਵੀ ਪਾਣੀ ਲਾਉਣ ਦੀ ਲੋੜ ਆ ਕਿ ਨਹੀਂ ਲੋੜ, ਸਾਰਾ ਪੂਰੀ ਵਿਧੀ ਸਮਝਾਓ।
ਜੀ, ਹਾਂਜੀ। ਨਹੀਂ, ਉਹ ਪਹਿਲਾਂ ਤਾਂ ਪਾਣੀ ਲਾਉਂਦੇ, ਉਹ ਜਿੰਨੀ ਪੈਲੀ ਸੁੱਕੀ ਹੋਊਗੀ ਨਾ, ਪਹਿਲਾਂ ਹੀ ਝੋਨੇ ਵਾਲੀ ਚ ਕਰ ਲਾਂਗੇ, ਓਨੀ ਆਪਾਂ ਗਾਂਹ ਵਾਸਤੇ ਫਾਇਦਾ ਮਿਲਦਾ ਵਾ। ਜੀ। ਵੀ ਉਹਤੇ ਪਾਣੀ ਨਹੀਂ ਖਲੋਣ ਦੀ ਦਿੱਕਤ ਆਉਂਦੀ। ਇਹ ਹੈਗਾ ਵੀ ਇਸ ਤਰ੍ਹਾਂ ਛੱਟਿਆਂ ਦੇ ਆਪਾਂ ਜੇ ਪਰਾਲੀ ਮਸ਼ੀਨ ਵੱਢ ਕੇ ਬਾਹਰ ਚਲ ਜਾਂਦੀ ਆ, ਉਹ ਜਿਹੜੀਆਂ ਲਾਈਨਾਂ ਹੁੰਦੀਆਂ ਉਹਨੂੰ ਥੋੜ੍ਹੀਆਂ ਪਤਲੀਆਂ ਡੰਡੇ ਨਾਲ ਕਰ ਲਈਦੀਆਂ। ਬੰਦਾ ਲਾ ਲਓ, ਜੇ ਹਿੰਮਤ ਕੋਈ ਆਪ ਕਰ ਸਕਦਾ, ਆਪ ਕਰ ਲਵੇ। ਤੇ ਉਹਦੇ ਵਿੱਚ ਛੱਟਾ ਦੇਣਾ, ਵਿੱਚ ਬੀਜ ਦਾ ਆਪਾਂ ਛੱਟਾ ਦੇਣਾ, ਨਾਲ ਹੀ ਆਪਾਂ ਖਾਦ ਪਾ ਦੇਣੀ ਆ। ਉਸ ਤੋਂ ਬਾਅਦ ਉੱਤੇ ਰੀਪਰ ਮਾਰ ਦੇਣਾ ਤਕਰੀਬਨ ਅੱਧਾ ਕੁ ਫੁੱਟ ਚੁੱਕ ਕੇ। ਜੀ। ਥੱਲੇ ਪੂਰਾ ਰਗੜਨਾ ਨਹੀਂਗਾ, ਅੱਧਾ ਕੁ ਫੁੱਟ ਚੁੱਕ ਕੇ। ਤੇ ਉਹ ਜਦੋਂ ਪਰਾਲੀ ਪਰੂਲੀ ਜੇ ਤੁਹਾਨੂੰ ਲੱਗਦਾ ਕਿਤੇ ਵੀ ਇੱਕ ਥਾਂ ਇਕੱਠੀ ਜ਼ਿਆਦੀ ਹੋ ਗਈ, ਉਹ ਥੋੜ੍ਹੀ ਡੰਡੇ ਨਾਲ ਪਤਲੀ ਕਰਨੀ ਪੈਂਦੀ, ਜੇ ਦਾਣੇ ਨੰਗੇ ਆ ਉਹ ਪਰਾਲੀ ਨਾਲ ਢੱਕਣੇ ਪੈਂਦੇ ਆ। ਤੇ ਬਸ ਮਗਰੋਂ ਪਾਣੀ ਲਾ ਦਿਓ ਜੀ।
ਇਹ ਜੈਦੇਵ ਨੂੰ ਮੈਂ ਕਹਿੰਦਾ ਵੱਡਾ ਉਹ ਜਿਹੜਾ ਪ੍ਰਚਾਰ ਕਰਨ ਵਾਲੇ ਨੂੰ ਕੀ ਉਹ ਨਾਂ ਰੱਖਿਆ ਹੁੰਦਾ ਹੈ ਨਾ, ਉਹ ਪਤਾ ਨਹੀਂ ਕਦੀ ਅਮਿਤਾਭ ਬੱਚਨ ਤੇ ਸਚਿਨ ਤੇਂਦੁਲਕਰ ਵਰਗੇ ਬਣ ਜਾਂਦੇ ਆ ਨਾ ਅੱਗੇ ਅੱਗੇ।
ਜੀ ਜੀ।
ਤੇ ਇਹਨੂੰ ਜਿਹੜਾ ਉਹ ਕੀ ਬ੍ਰਾਂਡ ਐਂਬੈਸਡਰ ਕਹਿੰਦੇ ਆ, ਇਹਨੂੰ ਜੈਦੇਵ ਨੂੰ ਬਣਾਉਣਾ ਚਾਹੀਦਾ।
ਖਾਦਾਂ ਦਾ ਖਰਚਾ ਦੂਜੀਆਂ ਪੁਰਾਣੀ ਵਿਧੀ ਦੇ ਨਾਲ ਘੱਟ ਆਉਂਦਾ, ਖਾਦਾਂ ਦਾ ਖਰਚਾ ਵੀ?
ਹਾਂਜੀ, ਟਾਈਮ ਪਾ ਕੇ ਘਟਣਾ ਤਾਂ ਹੈਗਾ ਹੀ ਆ ਜੀ। ਹੁਣ ਮੈਨੂੰ ਆਪਣੀ ਪੈਲੀ ਦਾ ਦਿਖਦਾ ਪਿਆ ਕਿ ਮੇਰਾ ਖਰਚਾ ਘਟਦਾ ਪਿਆ ਵਾ। ਪਹਿਲਾਂ ਪਹਿਲਾਂ ਜਿਵੇਂ ਤਿੰਨ ਬੋਰੀਆਂ, ਚਾਰ ਬੋਰੀਆਂ ਯੂਰੀਆ ਪਾਉਂਦੇ ਸੀ, ਹੋਰ ਵੀ ਨਿੱਕਰ ਸ਼ੋਕਰ ਪਾਉਂਦੇ ਸੀਗੇ। ਹੁਣ ਮੈਂ ਉਹ ਮੇਰਾ ਅੱਧਾ ਖਰਚਾ ਰਹਿ ਗਿਆ ਵਾ।
ਅੱਧਾ ਖਰਚਾ ਰਹਿ।
ਹਾਂਜੀ।
ਇੱਕ ਕਿਸਾਨ ਨੇ ਉੱਥੇ ਮਟਰ ਬੀਜਣੇ ਸੀ ਤੇ ਉਹਨੇ ਪਰਾਲੀ ਨੂੰ ਅੱਗ ਨਹੀਂ ਲਾਈ। ਤੇ ਭੁਪਿੰਦਰ ਸਿੰਘ ਖੇਤੀਬਾੜੀ ਅਫਸਰ ਦੀ ਜ਼ੁਬਾਨੀ, ਉਹਨੂੰ ਕਿਸਾਨ ਯੂਨੀਅਨ ਵਾਲੇ ਕਹਿੰਦੇ ਸੀ ਵੀ ਤੂੰ ਅੱਗ ਕਿਉਂ ਨਹੀਂ ਲਾਉਂਦਾ? ਅੱਛਾ। ਤੂੰ ਨਵਾਂ ਸਿਆਪਾ ਪਾ ਦੇਣਾ। ਕਿਉਂਕਿ ਹੁਣ ਇੱਥੇ ਜੇ ਘਰਿਆਲੇ ਪਿੰਡ ਦੇ ਵਿੱਚ ਸਰਕਾਰ ਜਾਗਦੀ ਹੋਵੇ ਤੇ ਫੇਰ ਜੈਦੇਵ ਬਾਰੇ ਗੱਲ ਚੱਲੇਗੀ ਵੀ ਜੈਦੇਵ ਨੂੰ ਪੁੱਛਣਗੇ ਕਈ ਵਾਰ ਵੀ ਤੂੰ ਕਿਉਂ ਸਿਆਪਾ ਨਵਾਂ ਕਰ ਰਿਹਾ? ਜਿਹੜੇ ਦੂਜੇ ਲੋਕ ਇਹ ਵੀ ਕਹਿ ਸਕਦੇ ਆ ਵੀ ਚੰਗਾ ਭਲਾ ਸਾਰਾ ਕੰਮ ਚੱਲੀ ਜਾ ਰਿਹਾ, ਅੱਗਾਂ ਲਾਈ ਜਾ ਰਹੇ ਆ, ਵਾਤਾਵਰਨ ਖਰਾਬ ਕਰੀ ਜਾ ਰਹੇ ਆ, ਜੀਵ ਜੰਤੂ ਸਾੜੀ ਜਾ ਰਹੇ ਆ, ਬੰਦੇ ਸਾੜ ਤੇ ਇਹਨਾਂ ਨੇ ਅੱਗਾਂ ਲਾ ਲਾ ਕੇ। ਅਜੇ ਤੱਕ ਮੈਂ ਕਹਿੰਦਾ ਵੀ ਇਹਨਾਂ ਨੂੰ ਕੰਨਾਂ ਨੂੰ ਹੱਥ ਨਹੀਂ ਲਾ ਰਹੇ। ਤੇ ਜੈਦੇਵ ਤਾਂ ਮੁੱਖ ਮੰਤਰੀ ਦੀ ਕੋਠੀ 'ਚ ਜਾ ਕੇ ਸਨਮਾਨਿਤ ਹੋਣਾ ਚਾਹੀਦਾ।
ਜੀ।
ਇੱਥੇ ਤਾਂ ਮੇਰੇ ਹਿਸਾਬ ਨਾਲ ਕਿਸੇ ਐਮਐਲਏ ਨੂੰ, ਮੰਤਰੀ ਨੂੰ ਨਹੀਂ ਪਤਾ ਹੈਗਾ ਵੀ ਜੈਦੇਵ ਪਿੰਡ ਇੱਥੇ ਪੰਜਾਬ ਦੇ ਵਿੱਚ ਕੋਈ ਕਿਸਾਨ ਵੀ ਹੈਗਾ।
ਸੋ ਦੋਸਤੋ, ਮੈਂ ਇਸ ਵੇਲੇ ਕਣਕ ਦੇ ਵਿੱਚ ਖੜਾ ਹਾਂ ਤੇ ਮਲਚਰ ਵਿਧੀ ਦੁਆਰਾ ਬੀਜੀ ਗਈ ਇਹ ਕਣਕ ਹੈ ਤੇ ਅੱਜ ਤੁਹਾਨੂੰ ਉਹ ਛੋਟੇ ਕਿਸਾਨ ਦੇ ਨਾਲ ਮਿਲਾਵਾਂਗੇ ਜਿਹੜਾ ਕਿਸਾਨ ਕਦੀ ਵੀ ਆਪਣੀ ਪੈਲੀ ਨੂੰ ਅੱਗ ਵੀ ਨਹੀਂ ਲਾਉਂਦਾ ਤੇ ਵੱਧ ਮੁਨਾਫਾ ਵੀ ਲੈ ਰਿਹਾ ਹੈ ਤੇ ਘੱਟ ਖਰਚੇ ਦੇ ਵਿੱਚ ਵੱਧ ਕਮਾਈ ਕਰ ਰਿਹਾ ਹੈ। ਸੋ ਬਹੁਤ ਸਾਰੀਆਂ ਧਾਰਨਾਵਾਂ ਸਾਡੀਆਂ ਬਣੀਆਂ ਨੇ ਕਿ ਜੇ ਆਪਾਂ ਇਹਦੇ ਨਾਲ ਛੇੜਛਾੜ ਕਰਾਂਗੇ, ਜੇ ਆਪ ਰਵਾਇਤੀ ਤਰੀਕੇ ਨਾਲ ਨਹੀਂ ਅਪਣਾਉਂਦੇ ਤੇ ਕਈ ਵਾਰੀ ਘਾਟੇ ਦੇ ਵਿੱਚ ਸੌਦਾ ਜਾਂਦਾ ਹੈ। ਮਾੜਾ ਕਿਸਾਨ ਜਿਹੜਾ ਉਹ ਨਹੀਂ ਕਰ ਸਕਦਾ, ਜ਼ਿਆਦਾਤਰ ਇਹ ਬਹਾਨੇਬਾਜ਼ੀਆਂ ਹੁੰਦੀਆਂ ਨੇ। ਅੱਜ ਆਪਾਂ ਉਹ ਕਿਸਾਨ ਦੇ ਨਾਲ ਗੱਲਬਾਤ ਕਰਾਉਂਦੇ ਹਾਂ ਤੇ ਨਾਲੇ ਜਾਣਦੇ ਹਾਂ ਕਿ ਇਹ ਉਹਨਾਂ ਨੇ ਵਿਧੀ ਜਿਹੜੀ ਆ ਕਦੋਂ ਦੀ ਅਪਣਾਈ ਹੈ ਤੇ ਕਿੰਨਾ ਕੁ ਵੱਧ ਮੁਨਾਫਾ ਲੈ ਰਹੇ। ਹਾਂਜੀ, ਕਿਸਾਨ ਮੇਰੇ ਨਾਲ ਨੇ, ਆਓ ਕਰਦੇ ਹਾਂ ਗੱਲਬਾਤ। ਵੀਰ ਜੀ, ਪਹਿਲੇ ਆਪਣਾ ਨਾਂ ਦੱਸ ਦਿਓ ਤੇ ਪਿੰਡ ਦਾ ਨਾਂ ਦੱਸ ਦਿਓ।
ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।
ਜੀ।
ਮੇਰਾ ਨਾਮ ਜੀ ਜੈਦੇਵ ਬਾਵਾ।
ਜੀ।
ਪਿੰਡ ਘਰਿਆਲਾ।
ਘਰਿਆਲਾ ਪਿੰਡ।
ਹਾਂਜੀ।
ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ।
ਤੇ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਵੀ ਤੁਸੀਂ ਇਹ ਵੱਖਰੀ ਵਿਧੀ ਦੇ ਨਾਲ ਕਣਕ ਜਿਹੜੀ ਆ ਇਹ ਬੀਜੀ ਹੈ, ਹੈਨਾ?
ਹਾਂਜੀ।
ਪਹਿਲਾ ਪੁਰਾਤਨ ਤਰੀਕਾ ਕੀ ਸੀ ਤੇ ਹੁਣ ਵਾਲਾ ਤਰੀਕਾ ਤੁਸੀਂ ਕਿਹੜਾ ਅਪਣਾਇਆ?
ਹਾਂਜੀ, ਪਹਿਲਾਂ ਦਾ ਤਰੀਕਾ ਸੀ ਇਹ ਵੀ ਜਿਵੇਂ ਆਂਢੀ ਗੁਆਂਢੀ ਬੀਜਦੇ, ਅੱਗ ਲਾਤੀ, ਪਰਾਲੀ ਵੱਢਤੀ, ਸਾੜ ਦਿੱਤੀ। ਫਿਰ ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਜਦੋਂ ਸੋਸ਼ਲ ਮੀਡੀਆ ਚੱਲਿਆ ਤੇ ਮੈਂ ਉਹਨੂੰ ਥੋੜ੍ਹਾ ਬਹੁਤਾ ਵੀਡੀਓ ਦੇਖਦਾ ਰਿਹਾ। ਉਹਨਾਂ ਵਿੱਚ ਮੈਂ ਵੀਡੀਓ ਵੇਖੀ ਗੁਰਪ੍ਰੀਤ ਦਬੜੀਖਾਨਾ ਜੀ ਦੀ।
ਜੀ।
ਉਹ ਦੱਸਦੇ ਸੀ ਕਿ ਵੀ ਮਲਚਿੰਗ ਵਿਧੀ ਨਾਲ ਕਣਕ ਬੀਜੀ ਜਾ ਸਕਦੀ ਆ।
ਜੀ।
ਉਹ ਮੈਂ ਪਹਿਲੇ ਸਾਲ ਫਿਰ ਤਜਰਬਾ ਕੀਤਾ 1 ਕਿੱਲੇ ਦਾ, ਤਕਰੀਬਨ 2020 ਦੇ ਵਿੱਚ। ਉਹ ਮੈਨੂੰ ਬੜਾ ਵਧੀਆ ਲੱਗਿਆ, ਮੇਰਾ ਵੀ ਕਾਮਯਾਬ ਹੋਇਆ। ਉਸ ਤੋਂ ਬਾਅਦ ਫਿਰ ਮੈਂ ਅਗਲੇ ਸਾਲ 2 ਕਿੱਲੇ ਕੀਤੇ, ਫਿਰ 3 ਕਿੱਲੇ, ਹੁਣ ਮੇਰੇ ਕੋਲ 4 ਏਕੜ ਦੀ ਜਗ੍ਹਾ ਹੈਗੀ ਆ, ਤੇ 4 ਏਕੜ ਦੇ ਮਲਚਿੰਗ ਵਿਧੀ ਨਾਲ ਬੀਜੀ ਦੀ ਆ।
ਜੀ, ਅੱਛਾ, ਜੇ ਆਪਾਂ ਹੁਣ ਇਹਦੇ ਲਾਭ ਦੀ ਗੱਲ ਕਰੀਏ, ਇਹਦਾ ਤੁਹਾਨੂੰ ਲਾਭ ਕੀ ਮਿਲਿਆ?
ਲਾਭ ਇਸ ਤਰ੍ਹਾਂ ਵੀ ਮੈਨੂੰ ਤਾਂ ਸਭ ਤੋਂ ਵੱਡੀ ਪੈਲੀ ਦਾ ਸੁਧਾਰ ਦਿਖਦਾ ਪਿਆ ਵਾ ਵੀ ਪੈਲੀ ਦੀ ਸਿਹਤ ਸਹੀ ਬਣ ਰਹੀ ਉਹਦੀ। ਇੱਕ ਨੰਬਰ 2, ਅੱਗ ਨਹੀਂ ਲਾਉਣੀ, ਕੋਈ ਟੈਨਸ਼ਨ ਨਹੀਂ, ਅੱਗ ਲਾ ਦੀ ਜਾਂ ਕਿਸੇ ਦੇ ਵਿੱਚ ਵੜ ਸਕਦੀ ਅੱਗ ਲਾ ਕੇ, ਉਹ ਵੀ ਨਹੀਂ ਹੈਗੀ। ਤੇ ਤਕਰੀਬਨ ਬਸ ਠੀਕ ਆ, ਵਧੀਆ ਲੱਗਦਾ ਮੈਨੂੰ।
ਝਾੜ ਦਾ ਕੋਈ ਫਰਕ ਪਿਆ? ਦੂਜਿਆਂ ਨਾਲੋਂ ਵੱਧ ਝਾੜ ਤੁਹਾਨੂੰ ਮਿਲਿਆ?
ਵੱਧ ਆਪਾਂ ਇਸ ਤਰ੍ਹਾਂ ਕਹਿ ਸਕਦੇ, ਜਦੋਂ ਆਪਣਾ ਖਰਚਾ ਨਹੀਂ ਹੈ, ਖਰਚਾ ਤਕਰੀਬਨ ਇਹਨੂੰ ਜ਼ੀਰੋ ਗਿਣ ਸਕਦੇ ਆ। ਜੇ ਅੱਗ ਲਾਉਣੀ ਤਾਂ ਵੀ ਆਪਾਂ 500-600 ਰੁਪਈਆ ਉਹ ਦੇਣਾ ਹੀ ਦੇਣਾ ਵਾ ਰੀਪਰ ਨਾਲ ਵੱਢਣ ਦਾ। ਤੇ ਮੇਰੀ ਰੀਪਰ ਨਾਲ ਵੱਢ ਕੇ ਕਣਕ ਬੀਜੀ ਜਾਂਦੀ ਆ। ਤਕਰੀਬਨ ਕੁਇੰਟਲ 2 ਕੁਇੰਟਲ ਝਾੜ ਤੋਂ ਉੱਥੇ ਹੀ ਵੱਧ ਜਾਂਦਾ ਵਾ। ਤਾਂ ਬਾਕੀ ਜੋ ਆਮ ਆਂਢੀਆਂ ਗੁਆਂਢੀਆਂ ਚੱਲਦੀ, 40 ਮਣ, 50 ਮਣ ਹੋ ਗਈ, 48 ਮਣ ਹੋ ਗਈ, ਉਸੇ ਤਰੀਕੇ ਨਾਲ ਮੇਰੀ ਕਣਕ ਨਿਕਲਦੀ ਆ।
ਹੁਣ ਆਪਾਂ ਗੱਲ ਕਰਦੇ ਹਾਂ ਤੁਹਾਡੇ ਤਰੀਕੇ ਦੀ, ਮਲਚਿੰਗ ਜਿਹੜਾ ਤੁਸੀਂ ਵਿਧੀ ਅਪਣਾਈ ਹੈ, ਇਹਦਾ ਤਰੀਕਾ ਕੀ ਹੈ? ਜਿਹੜੇ ਦੂਜੇ ਕਿਸਾਨ ਜਿਹੜੇ ਸਾਨੂੰ ਸੁਣ ਰਹੇ ਨੇ, ਜੇ ਉਹਨਾਂ ਨੇ ਸ਼ੁਰੂਆਤ ਕਰਨੀ ਹੋਵੇ ਤੇ ਕਿਹੜਾ ਤਰੀਕਾ ਇਹਦਾ ਕਰਨ ਦਾ ਤੇ ਕਿਵੇਂ ਸ਼ੁਰੂਆਤ ਹੋਵੇਗੀ?
ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਸਮਝਦਾ ਕਿ ਉਹਦੀ ਪੈਲੀ ਇੱਕ ਲੈਵਲ 'ਚ ਹੋਣੀ ਚਾਹੀਦੀ ਆ, ਜਿੰਨੇ ਵੀ ਇਹ ਤਰੀਕਾ ਕਰਨਾ ਵਾ। ਉੱਚੀ ਨੀਵੀਂ ਪੈਲੀ ਨਾ ਹੋਵੇ, ਜੇ ਪਾਣੀ ਜਿੱਥੇ ਜ਼ਿਆਦਾ ਖਲੋਂਦਾ ਵਾ ਉੱਥੇ ਬੀਜ ਗਲਣ ਦੀ ਸਮੱਸਿਆ ਆ ਸਕਦੀ ਆ। ਜੀ। ਨੰਬਰ 2, ਜੇ ਇੱਕ ਕਿੱਲੇ ਦੇ ਵਿੱਚ ਉਹ ਇੱਕ ਵੱਟ ਪਾ ਲੈਣ, ਇੱਕ ਪਾ ਲੈਣ, ਦੋ ਪਾ ਲੈਣ, ਉਹ ਸਭ ਤੋਂ ਬੈਟਰ ਆ। ਕਿ ਸਭ ਤੋਂ ਪਹਿਲਾਂ ਮੇਨ ਦਾ ਸਭ ਤੋਂ ਪਹਿਲਾਂ ਪਾਣੀ, ਪਹਿਲਾਂ ਪਾਣੀ ਜਿਹਨੇ ਸਹੀ ਕਰਕੇ ਲਾ ਲਿਆ, ਪਾਣੀ ਜ਼ਿਆਦਾ ਨਾ ਪੈਲੀ 'ਚ ਖਲੋਵੇ, ਉਹ ਬੰਦਾ ਕਾਮਯਾਬ ਹੀ ਕਾਮਯਾਬ ਹੈ ਜੀ।
ਨਹੀਂ, ਨਹੀਂ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਨਾ ਵੀ ਖੜੀ ਖਲੋਤੀ ਪਰਾਲੀ ਦੇ ਵਿੱਚ ਕਿਵੇਂ ਉਹ ਸਾਰਾ ਛਿੱਟਾ ਕਿੱਦਾਂ ਦੇਣਾ, ਪਾਣੀ ਕਦੋਂ ਲਾਉਣਾ, ਕੀ ਆਪਣਾ ਛਿੱਟਾ ਦੇਣ ਤੋਂ ਪਹਿਲਾਂ ਵੀ ਪਾਣੀ ਲਾਉਣ ਦੀ ਲੋੜ ਹੈ ਕਿ ਨਹੀਂ ਲੋੜ, ਸਾਰਾ ਪੂਰੀ ਵਿਧੀ ਸਮਝਾਓ।
ਜੀ, ਹਾਂਜੀ। ਨਹੀਂ, ਉਹ ਪਹਿਲਾਂ ਤਾਂ ਪਾਣੀ ਲਾਉਂਦੀ, ਉਹ ਜਿੰਨੀ ਪੈਲੀ ਸੁੱਕੀ ਹੋਊਗੀ ਨਾ, ਪਹਿਲਾਂ ਵੀ ਝੋਨੇ ਵਾਲੀ 'ਚ ਕਰ ਲਾਂਗੇ, ਓਨੀ ਆਪਾਂ ਗਾਂਹ ਵਾਸਤੇ ਫਾਇਦਾ ਮਿਲਦਾ ਵਾ। ਜੀ। ਵੀ ਉਹ 'ਤੇ ਪਾਣੀ ਨਹੀਂ ਖਲੋਣ ਦੀ ਦਿੱਕਤ ਆਉਂਦੀ। ਇਹ ਹੈਗਾ ਵੀ ਇਸ ਤਰ੍ਹਾਂ ਛੱਟਿਆਂ ਦੇ ਆਪਾਂ ਜੇ ਪਰਾਲੀ ਮਸ਼ੀਨ ਵੱਢ ਕੇ ਬਾਹਰ ਚਲ ਜਾਂਦੀ ਆ, ਉਹ ਜਿਹੜੀਆਂ ਲਾਈਨਾਂ ਹੁੰਦੀਆਂ ਉਹਨੂੰ ਥੋੜ੍ਹੀਆਂ ਪਤਲੀਆਂ ਡੰਡੇ ਨਾਲ ਕਰ ਲਈਦੀਆਂ। ਬੰਦਾ ਲਾ ਲਓ, ਜੇ ਹਿੰਮਤ ਕੋਈ ਆਪ ਕਰ ਸਕਦਾ, ਆਪ ਕਰ ਲਵੇ। ਤੇ ਉਹਦੇ ਵਿੱਚ ਛੱਟਾ ਦੇਣਾ, ਵਿੱਚ ਬੀਜ ਦਾ ਆਪਾਂ ਛੱਟਾ ਦੇਣਾ, ਨਾਲ ਹੀ ਆਪਾਂ ਖਾਦ ਪਾ ਦੇਣੀ ਆ। ਉਸ ਤੋਂ ਬਾਅਦ ਉੱਤੇ ਰੀਪਰ ਮਾਰ ਦੇਣਾ, ਤਕਰੀਬਨ ਅੱਧਾ ਕੁ ਫੁੱਟ ਚੁੱਕ ਕੇ, ਥੱਲੇ ਪੂਰਾ ਰਗੜਨਾ ਨਹੀਂਗਾ, ਅੱਧਾ ਕੁ ਫੁੱਟ ਚੁੱਕ ਕੇ। ਤੇ ਉਹ ਜਦੋਂ ਪਰਾਲੀ ਪਰੂਲੀ ਜੇ ਤੁਹਾਨੂੰ ਲੱਗਦਾ ਕਿਤੇ ਵੀ ਇੱਕ ਥਾਂ ਇਕੱਠੀ ਜ਼ਿਆਦੀ ਹੋ ਗਈ, ਉਹ ਥੋੜ੍ਹੀ ਡੰਡੇ ਨਾਲ ਪਤਲੀ ਕਰਨੀ ਪੈਂਦੀ, ਜੇ ਦਾਣੇ ਨੰਗੇ ਆ ਉਹ ਪਰਾਲੀ ਨਾਲ ਢੱਕਣੇ ਪੈਂਦੇ ਆ। ਤੇ ਬਸ ਮਗਰੋਂ ਪਾਣੀ ਲਾ ਦਿਓ ਜੀ। ਹਾਂਜੀ।
ਤੇ ਇਹਦੇ ਵਿੱਚ ਜਿਹੜਾ ਖਾਦਾਂ ਦਾ ਖਰਚਾ, ਉਹ ਦੂਜੀਆਂ ਪੁਰਾਣੀ ਵਿਧੀ ਦੇ ਨਾਲ ਘੱਟ ਆਉਂਦਾ ਖਾਦਾਂ ਦਾ ਖਰਚਾ ਵੀ?
ਹਾਂਜੀ, ਟਾਈਮ ਪਾ ਕੇ ਘਟਣਾ ਤਾਂ ਹੈਗਾ ਹੀ ਆ ਜੀ। ਹੁਣ ਮੈਨੂੰ ਆਪਣੀ ਪੈਲੀ ਦਾ ਦਿਖਦਾ ਪਿਆ ਕਿ ਮੇਰਾ ਖਰਚਾ ਘਟਦਾ ਪਿਆ ਵਾ। ਪਹਿਲਾਂ ਪਹਿਲਾਂ ਜਿਵੇਂ ਤਿੰਨ ਬੋਰੀਆਂ, ਚਾਰ ਬੋਰੀਆਂ ਯੂਰੀਆ ਪਾਉਂਦੇ ਸੀ, ਹੋਰ ਵੀ ਨਿੱਕਰ ਸ਼ੋਕਰ ਪਾਉਂਦੇ ਸੀਗੇ। ਹੁਣ ਮੈਂ ਉਹ ਮੇਰਾ ਅੱਧਾ ਖਰਚਾ ਰਹਿ ਗਿਆ ਵਾ।
ਅੱਧਾ ਖਰਚਾ ਰਹਿ ਗਿਆ।
ਹਾਂਜੀ, ਅੱਧਾ।
ਆਪਾਂ ਵਧੇਰੇ ਵਿਸਥਾਰ ਦੇ ਨਾਲ ਜਾਣਨ ਵਾਸਤੇ ਸਾਡੇ ਨਾਲ ਨੇ ਬਾਗਬਾਨੀ ਵਿਭਾਗ ਤੋਂ ਸਰਦਾਰ ਹਰਦਿਆਲ ਸਿੰਘ ਜੀ ਘਰਿਆਲਾ। ਆਪਾਂ ਉਹਨਾਂ ਤੋਂ ਵਿਸਥਾਰ ਦੇ ਨਾਲ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਕਿਸ ਤਰ੍ਹਾਂ ਵਿਧੀ ਅਪਣਾਈ ਜਾ ਸਕਦੀ ਹੈ ਤੇ ਕਿਹੜੇ-ਕਿਹੜੇ ਇਹਦੇ ਵਿੱਚ ਲਾਭ ਮਿਲਦੇ ਨੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।
ਕਿਵੇਂ ਜਿਸ ਤਰ੍ਹਾਂ ਵੀਰ ਨੇ ਸ਼ੁਰੂ ਕੀਤੀ ਹੈ ਇਹ ਨਵੀਂ ਵਿਧੀ, ਇਹ ਸਾਰੀ ਆਪਾਂ ਜੇ ਡਿਟੇਲ ਵਾਈਜ਼ ਜਾਣਨਾ ਹੋਵੇ, ਜਿਹੜੇ ਇੱਕ ਛੋਟੇ ਕਿਸਾਨ ਨੇ ਖਾਸ ਕਰਕੇ, ਕਿਉਂਕਿ ਛੋਟੇ ਕਿਸਾਨਾਂ ਦਾ ਹੀ ਰੌਲਾ ਪੈਂਦਾ ਵੀ ਉਹਨਾਂ ਕੋਲ ਇੰਨਾ ਖਰਚਾ ਨਹੀਂ ਹੁੰਦਾ, ਉਹ ਇਸ ਤਰੀਕੇ ਨਾਲ ਕੰਮ ਕਰ ਸਕਣ, ਕਿਵੇਂ ਉਹ ਇਸ ਚੀਜ਼ ਨੂੰ ਅਪਣਾਇਆ ਜਾ ਸਕਦਾ?
ਸਭ ਤੋਂ ਪਹਿਲੇ ਨੰਬਰ ਦੇ ਉੱਪਰ ਤਾਂ ਮਨ ਬਣਾਉਣਾ।
ਜੀ।
ਮਣ ਵੀ ਮੈਂ ਕਹਿੰਦਾ ਜੇ ਕਿਸੇ ਦਾ ਨਹੀਂ ਬਣਦਾ ਤੇ ਜਿਸ ਤਰ੍ਹਾਂ ਇਹ ਦੱਸਿਆ ਇਹਨਾਂ ਨੇ ਵੀ ਜੈਦੇਵ ਨਾਂ ਇਹਦਾ, ਪਿੰਡ ਘਰਿਆਲਾ, ਜ਼ਿਲ੍ਹਾ ਤਰਨਤਾਰਨ ਆ। ਜੀ। ਇੱਥੇ ਆ ਜਾਣ। ਵੈਸੇ ਤਾਂ ਹੁਣ ਹਰ ਪਿੰਡ ਦੇ ਵਿੱਚ ਹੀ ਇਸ ਤਕਨੀਕ ਦਾ ਪਤਾ ਲੱਗ ਗਿਆ। ਤਕਨੀਕ ਕੀ ਆ, ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਵੀ ਪਰਾਲੀ ਜਦੋਂ ਆਪਣੇ ਝੋਨਾ ਵੱਢ ਲਿਆ ਤੇ ਉਹਨੂੰ ਛੱਟਾ ਦੇ ਕੇ ਕਣਕ ਦਾ ਤੇ ਆਪਣਾ ਖਾਦ ਦਾ, ਜੀ। ਉੱਤੇ ਕਟਰ ਫੇਰਤਾ, ਉੱਤੋਂ ਪਾਣੀ ਲਾਤਾ। ਗੱਲ ਤਾਂ ਇੰਨੀ ਆ। ਹੁਣ ਇਹਦੇ ਵਿੱਚ ਪਹਿਲੀ ਤੇ ਗੱਲ ਜਿਵੇਂ ਤੁਸੀਂ ਦੱਸਿਆ ਮਣ ਬਣਾਉਣ ਦੀ ਆ। ਦੂਜੇ ਨੰਬਰ ਦੇ ਉੱਪਰ ਜਿਹੜਾ ਪੰਜਾਬ ਦੇ ਵਿੱਚ ਰੌਲਾ ਪੈ ਰਿਹਾ, ਮੈਂ ਉੱਥੇ ਫੋਕਸ ਕਰਨੀ ਗੱਲ ਆ। ਬਿਲਕੁਲ। ਜਿਹੜਾ ਪੰਜਾਬ ਦੀ ਤਬਾਹੀ ਦਾ ਕਾਰਨ ਬਣਦਾ ਪਿਆ, ਕਿਸਾਨ ਜਥੇਬੰਦੀਆਂ ਦੇ ਉੱਤੇ ਮੈਂ ਥੋੜ੍ਹਾ ਜਿਹਾ ਕਿੰਤੂ ਪਰੰਤੂ ਕਰਨਾ, ਕਿਉਂਕਿ ਬੜੇ ਕਿਸਾਨ ਆਗੂ ਵੀ, ਜਥੇਬੰਦੀਆਂ ਵੀ ਇਸ ਗੱਲ ਦੇ ਹੱਕ ਦੇ ਵਿੱਚ ਨੇ ਵੀ ਵਾਤਾਵਰਨ ਬਚਾਉਣਾ ਹੈ, ਅੱਗ ਨਹੀਂ ਲਾਉਣੀ ਚਾਹੀਦੀ। ਪਰ ਉਹ ਕੁੱਲ ਮਿਲਾ ਕੇ ਫੋਕਸ ਫੇਰ ਉੱਥੇ ਕਰ ਦਿੰਦੇ ਜੀ, ਸਰਕਾਰ ਸਾਨੂੰ ਸਬਸਿਡੀ ਦੇਵੇ, ਸਾਡਾ ਇੰਨਾ ਖਰਚਾ ਆ ਜਾਂਦਾ, 5-5 ਹਜ਼ਾਰ ਰੁਪਇਆ ਕਹਿ ਰਹੇ ਖਰਚਾ ਆਉਂਦਾ। ਜੀ। ਇੱਥੇ ਜੈਦੇਵ ਨੇ ਤਾਂ ਸਿਆਪਾ ਹੀ ਨਿਬੇੜ ਦਿੱਤਾ ਖਰਚੇ ਦਾ। ਇਹ ਤਕਨੀਕ ਕਿਉਂ ਨਹੀਂ ਇਹਦੀ ਗੱਲ ਕੋਈ ਕਰਦਾ? ਬਿਲਕੁਲ। ਹੁਣ ਮੈਂ ਇੱਥੇ ਹੈਰਾਨ ਆ ਵੀ PAU Ludhiana, ਉਹ ਵੀ ਪਿੱਛੇ ਪਿੱਛੇ ਚੱਲ ਰਹੀ ਆ। ਜੈਦੇਵ ਅੱਗੇ ਆ ਤੇ PAU ਪਿੱਛੇ ਆ। PAU ਦੇ ਵਾਈਸ ਚਾਂਸਲਰ ਪਿਛਲੇ ਸਾਲ, ਜੀ, ਤਰਨਤਾਰਨ ਜ਼ਿਲ੍ਹੇ ਦੇ ਬੜੇ ਕਿਸਾਨਾਂ ਨੂੰ ਮਿਲ ਕੇ ਗਏ ਤੇ ਉਹਨਾਂ ਦੀ ਤਸੱਲੀ ਹੋਈ ਵੀ ਇਹਦਾ ਝਾੜ ਵਧਿਆ ਆ। ਜੀ। ਅਗਲੀ ਗੱਲ ਹੋਰ ਆ, ਜਿਹੜੀ ਸਭ ਤੋਂ ਜ਼ਰੂਰੀ ਆ, ਜੀ, ਵੀ ਜਿਹੜੀਆਂ ਦੂਜੀਆਂ ਫਸਲਾਂ ਕਣਕਾਂ ਨੇ, ਆਪਾਂ ਅੱਗ ਲਾ ਕੇ ਬੀਜਣੀ, ਸੁਪਰ ਸੀਡਰ, ਹੈਪੀ ਸੀਡਰ, ਕਿੰਨੇ ਖਰਚੇ ਆ ਉਹਦੇ। ਬਿਲਕੁਲ। ਇਹ ਕਣਕ ਆ ਜਿਹੜੀ, ਪਿਛਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਹਨੇਰੀਆਂ, ਝੱਖੜ, ਮੀਂਹ ਪਏ ਸੀ ਤੇ ਸਾਰੀਆਂ ਕਣਕਾਂ ਲੰਮੇ ਪੈ ਗਈਆਂ ਸੀ। ਜੀ। ਵੇਖੋ ਹੈਰਾਨੀ ਵਾਲੀ ਗੱਲ, ਪਹਿਲਾਂ ਇੱਕ ਨਾਅਰਾ ਸੀ, ਦੱਬ ਕੇ ਵਾਹ, ਰੱਜ ਕੇ ਖਾ। ਇਹ ਕਣਕ ਤਾਂ, ਇਹ ਪੈਲੀ ਤਾਂ ਵਾਹੀ ਨਹੀਂ ਜੈਦੇਵ ਨੇ। ਨਾ ਕੋਈ ਖਰਚਾ, ਨਾ ਇਹਦੇ ਕੋਲ ਕੋਈ ਸੰਦ ਆ, ਨਾ ਟਰੈਕਟਰ ਆ, ਨਾ ਕੋਈ ਹਲ ਆ। ਜਿਹੜੇ ਕਹਿੰਦੇ ਵੀ ਅਸੀਂ ਕਿਸਾਨ ਛੋਟੇ ਆ, ਵੱਡੇ ਕਹਿੰਦੇ ਵੀ ਸਾਨੂੰ ਸਰਕਾਰ ਖਰਚਾ ਦੇਵੇ, ਜੀ। ਛੋਟੇ ਕਹਿੰਦੇ ਵੀ ਸਾਡੇ ਕੋਲ ਤਾਂ ਸੰਦ ਨਹੀਂ ਗੇ ਹੈਗੇ, ਵੱਡੇ ਲੋਕਾਂ ਕੋਲ ਸੰਦ ਆ। ਬਿਲਕੁਲ। ਆਨੇ ਬਹਾਨੇ ਕਰਕੇ ਵੱਡੇ ਲੋਕ ਕਹਿੰਦੇ ਸਾਡਾ ਖਰਚਾ ਜ਼ਿਆਦਾ ਹੋ ਜਾਂਦਾ, ਵੱਡੇ ਵੀ ਅੱਗਾਂ ਲਾ ਰਹੇ ਆ, ਛੋਟੇ ਵੀ ਅੱਗਾਂ ਲਾ ਰਹੇ ਵੀ ਸਾਡੇ ਕੋਲ ਸੰਦ ਨਹੀਂ ਹੈਗੇ। ਜੀ। ਤੇ ਇਹ ਜਿਹੜਾ ਮੈਂ ਜਿਸ ਤਰ੍ਹਾਂ ਇਹਦੇ ਬਾਰੇ, ਜਿਸ ਤਰ੍ਹਾਂ ਹੁਣ ਇਹਨੇ ਜੈਦੇਵ ਨੇ ਵੀ ਗੁਰਪ੍ਰੀਤ ਦਬੜੀਖਾਨੇ ਤੋਂ ਸੁਣਿਆ ਤੇ ਮੈਂ ਵੀ ਪਹਿਲਾਂ ਗੁਰਪ੍ਰੀਤ ਦਬੜੀਖਾਨੇ ਤੋਂ ਸੁਣਿਆ ਵੀ ਇੱਕ ਗਿਆਨ ਸਿੰਘ ਕੋਈ ਕਿਸਾਨ ਸੀ। ਜੀ। ਉਹਨੇ ਗੁਰਪ੍ਰੀਤ ਦਬੜੀਖਾਨੇ ਨੇ ਇਹਦਾ ਨਾਂ ਗਿਆਨ ਵਿਧੀ ਰੱਖਤਾ। ਤੇ ਹੁਣ PAU ਚਲੋ ਜਿਹੜਾ ਮਰਜ਼ੀ ਨਾਂ ਰੱਖ ਲਵੇ, ਮਲਚਿੰਗ ਵਿਧੀ ਕਹਿ ਲਏ, ਜਿਹੜਾ ਇੱਕ ਉਹਦੇ ਵਾਸਤੇ ਜੰਤਰ ਕੱਢਤਾ ਫੇਰ ਕਾਰਪੋਰੇਟ ਘਰਾਣਿਆਂ ਦਾ। ਜੈਦੇਵ ਨੇ ਤਾਂ ਛੱਟਾ ਕਣਕ ਦਾ ਵੀ ਤੇ ਬੀਜ ਦਾ ਵੀ ਤੇ ਖਾਦ ਦਾ ਆਪ ਦੇ ਦਿੱਤਾ ਜਾਂ ਦਿਹਾੜੀਦਾਰ ਲਾ ਤੇ। ਜੀ। ਕਾਰਪੋਰੇਟ ਘਰਾਣੇ ਫੇਰ ਵਿੱਚ ਘੁਸਪੈਠ ਕਰ ਗਏ ਆ। ਉਹਨਾਂ ਨੇ ਇੱਕ ਸਰਫੇਸ ਸੀਡਰ ਮਸ਼ੀਨ ਲੈ ਆਂਦੀ ਆ ਵੀ ਵਿੱਚ ਇਹਦੇ ਪਾਓ, ਖੁਰਲੀ ਜਿਹੀ ਬਣਾਤੀ ਆ ਤੇ ਨਾਲ ਹੀ ਕਟਰ ਬਣਾਤਾ ਤੇ ਨਾਲ ਹੀ ਉਹ ਛੱਟਾ ਦਿੱਤੀ ਜਾਂਦੇ ਆ। ਇੱਥੇ ਅਸਲ ਗੱਲ ਤਾਂ ਕਰਨੀ ਬਣਦੀ ਆ ਵੀ ਇਹ ਗਰੀਬ ਤੇ ਛੋਟੇ ਕਿਸਾਨਾਂ ਦੀ ਗੱਲ ਆ, ਸਾਨੂੰ ਕੋਈ ਕਿਸੇ ਮਸ਼ੀਨਰੀ ਦੀ ਲੋੜ ਨਹੀਂ ਗੀ। ਬਿਲਕੁਲ। ਤੇ ਇਹਦੇ ਵਿੱਚ ਮੈਂ ਸਰਕਾਰ ਨੂੰ ਸਿੱਧਾ ਜ਼ਿੰਮੇਵਾਰ ਸਮਝਦਾ। ਵੱਡੇ ਵੱਡੇ ਘਰਾਣੇ, ਉਹਨਾਂ ਦੇ ਸੁਪਰ ਸੀਡਰ ਤੇ ਮਲਚਰ ਕਈ ਕੁਛ ਉਹਨਾਂ ਦੀਆਂ ਵੀਡੀਓ ਆ ਰਹੀਆਂ ਨੇ।
ਕਿਉਂਕਿ ਕਾਰਪੋਰੇਟ ਘਰਾਣੇ ਦੀਆਂ ਗੱਲਾਂ ਸਾਰੀਆਂ ਸਰਕਾਰਾਂ ਕਰਦੀਆਂ। ਮੈਂ ਸਮਝਦਾ ਵੀ ਸਾਰੇ MLA, ਸਾਰੇ ਮੰਤਰੀ, ਮੁੱਖ ਮੰਤਰੀ ਫੋਕਸ ਕਰ ਦੇਣ। ਇਹਨੂੰ ਸਰਫੇਸ ਸੀਡਰ ਕਹਿ ਲਓ, ਸਰਫੇਸ ਵਿਧੀ ਕਹਿ ਲਓ, ਇਹਨੂੰ ਮਲਚਿੰਗ ਵਿਧੀ ਕਹਿ ਲਓ, ਇਹਦੀ ਬੱਲੇ ਬੱਲੇ ਹੋਣੀ ਚਾਹੀਦੀ ਹੈ। ਜਿੱਥੇ ਵੱਡੇ ਵੱਡੇ ਕਰਦੇ ਆ ਨਾ ਇਸ਼ਤਿਹਾਰ ਅਖਬਾਰਾਂ ਦੇ ਵਿੱਚ, ਅੱਜ ਜੀ ਵਪਾਰੀਆਂ ਨਾਲ ਮਿਲਣੀ ਕਰਨੀ ਆ, ਇਹ ਕਿਉਂ ਨਹੀਂ ਹੁੰਦਾ ਵੀ ਅੱਜ ਅਸੀਂ ਮਲਚਿੰਗ ਵਿਧੀ ਨਾਲ ਕਣਕ ਬੀਜਣੀ ਆ? ਮੈਂ ਦਾਅਵੇ ਨਾਲ ਕਹਿ ਸਕਦਾ ਵੀ ਸਰਕਾਰ ਦਾ ਇਹੋ ਜਿਹਾ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਨਹੀਂ ਆਵੇਗਾ ਤੇ ਨਾ ਆਇਆ।
ਜਿਸ ਤਰ੍ਹਾਂ ਆਪਣੇ ਖੇਤੀਬਾੜੀ ਵਿਭਾਗ ਹੁੰਦੇ ਹੈ ਨਾ, ਕੀ ਖੇਤੀਬਾੜੀ ਵਿਭਾਗ ਜਿਹੜੇ ਉਹ ਕੈਂਪ ਲਗਾ ਕੇ ਇਹਨਾਂ ਚੀਜ਼ਾਂ ਦੀ ਜਾਣਕਾਰੀ ਨਹੀਂ ਦਿੰਦੇ?
ਜਾਣਕਾਰੀ ਦਿੰਦੇ ਨੇ, ਪਰ ਉਹ ਪਿੱਛੇ ਚੱਲ ਰਹੇ ਕਿਸਾਨਾਂ ਤੋਂ। ਪਹਿਲੀ ਵਾਰੀ ਮੈਨੂੰ PAU ਦਾ ਇੱਕ ਡਾਕਟਰ, ਡਾਕਟਰ ਸੋਹਣ ਸਿੰਘ ਵਾਲੀਆ, ਪਿਛਲੇ ਸਾਲ ਇੱਕ ਕੋਟ ਬੁੱਢੇ ਵੀਡੀਓ ਬਣਾਉਣੀ ਸੀ ਤੇ ਮੈਂ ਉਹ ਡਾਕਟਰ ਨੂੰ ਫੋਨ ਕੀਤਾ। ਮੈਂ ਕਿਹਾ ਵੀ ਅਸੀਂ ਇਹਦੇ ਬਾਰੇ ਗੱਲ ਕਰਨੀ, ਤੁਸੀਂ ਦੱਸੋ। ਕਹਿੰਦੇ ਜੀ ਪਟਿਆਲੇ ਦੇ ਵਿੱਚ ਹਜ਼ਾਰਾਂ ਏਕੜ ਬੀਜੇ ਜਾ ਰਹੇ ਆ, ਪਰ PAU ਤੇ ਖੇਤੀਬਾੜੀ ਮਹਿਕਮਾ ਪਿੱਛੇ ਪਿੱਛੇ ਚੱਲ ਰਿਹਾ ਕਿਸਾਨਾਂ ਦੇ। ਮੈਂ ਕਹਿੰਦਾ ਚਲੋ ਪਿੱਛੇ ਪਿੱਛੇ ਵੀ ਚੱਲ ਲੈਣ, ਪਰ ਹੁਣ ਤਾਂ ਅੱਗੇ ਲੱਗ ਜਾਣ। ਸਾਡੇ ਪਿੰਡ ਇਕੱਲਾ ਜੈਦੇਵ ਹੀ ਬੀਜ ਰਿਹਾ, ਹੋਰ ਕਿੰਨੇ ਵੱਡੇ ਲੈਂਡਲਾਰਡ ਨੇ, 50-50, 100-100 ਕਿੱਲਿਆਂ ਵਾਲੇ ਕਿਸਾਨ ਨੇ, ਉਹਨਾਂ ਨੂੰ ਕਿਉਂ ਨਹੀਂ ਪਤਾ ਲੱਗ ਰਿਹਾ? ਇੱਕ ਪਾਸੇ ਸਰਕਾਰ ਉਹਨਾਂ ਦਿਨਾਂ ਦੇ ਵਿੱਚ ਖੇਤੀਬਾੜੀ ਮਹਿਕਮਾ ਪੱਬਾਂ ਭਾਰ ਹੋਇਆ ਫਿਰਦਾ, ਉੱਤੇ ਕਹਿੰਦੇ ਜੀ ਸੈਟੇਲਾਈਟ ਲਾਤਾ, ਕਿੰਨੇ ਅੱਗ ਲਾਈ ਆ, ਕਿੱਥੇ ਕੀ ਕੁਝ ਹੋਇਆ। ਉਹੋ ਜਿਹੇ ਨਾਟਕ ਕਰਨ ਦੀ ਬਜਾਏ ਓਨਾ ਸਾਰਾ ਖਰਚਾ ਇਸ ਗੱਲ ਦੇ ਉੱਤੇ ਲਾ ਦੇਵੇ ਵੀ ਕੋਈ ਅੱਗ ਲਾਉਣ ਤੋਂ ਬਿਨਾਂ, ਬਿਨਾਂ ਕਿਸੇ ਖਰਚੇ ਤੋਂ ਜੀ ਯਾਰ ਸਾਰਾ ਕੁਝ ਹੋ ਰਿਹਾ ਹੈ ਤੇ ਇਹਦੇ 'ਚ ਰੌਲਾ ਕਾਹਦਾ?
ਰੌਲਾ ਕਾਹਦਾ?
ਹਰ ਪਿੰਡ ਦੇ ਵਿੱਚ ਧਾਰਮਿਕ ਸਥਾਨਾਂ ਦੇ ਉੱਤੇ ਖੇਤੀਬਾੜੀ ਮਹਿਕਮਾ ਆਵੇ, ਪੰਜਾਬ ਸਰਕਾਰ ਆਵੇ। ਮੈਂ ਕਹਿੰਦਾ ਇਹਦੇ 'ਚ ਮਹਿਕਮੇ ਦੀ ਕੋਈ ਲੋੜ ਨਹੀਂ। ਜਿਹੜੀ ਪਾਰਟੀ ਦਾ ਰਾਜ ਆ ਤੇ ਜਿਹੜੀਆਂ ਦੂਜੀਆਂ ਅੱਡੀਆਂ ਚੁੱਕ ਚੁੱਕ ਕੇ ਤੇ ਕਹਿੰਦੀਆਂ ਗਾਂਹ ਅਗਲਾ ਰਾਜ ਅਸੀਂ ਲੈਣਾ, ਉਹ ਕਿਉਂ ਨਹੀਂ ਇਸ ਪਾਸੇ ਆਉਂਦੇ? ਉਹਨਾਂ ਨੇ ਝੂਠ ਮਾਰਨ ਦਾ ਹੀ ਠੇਕਾ ਲੈ ਲਿਆ। ਸਾਰੇ MLA ਮੈਦਾਨ ਦੇ ਵਿੱਚ ਆ ਜਾਣ ਨਵੰਬਰ ਮਹੀਨੇ ਦੇ ਵਿੱਚ, ਤੇ ਮੈਂ ਦਾਅਵੇ ਨਾਲ ਕਹਿ ਸਕਦਾ, ਕੋਈ ਜਗਜੀਤ ਸਿੰਘ ਡੱਲੇਵਾਲ ਦਾ ਮੈਂ ਨਾਂ ਲੈਣ ਨੂੰ ਤਿਆਰ ਹਾਂ, ਜਿਹੜਾ ਅੱਗ ਲਾਉਣ ਦੇ ਹੱਕ ਦੇ ਵਿੱਚ ਆ, ਸ਼ਰੇਆਮ ਅੱਗ ਲਾਉਣ ਦੇ ਹੱਕ ਦੇ ਵਿੱਚ ਆ। ਉਹਦੀ ਗੱਲ ਮੈਂ ਤਾਂ ਕਰ ਰਿਹਾ ਵੀ ਪਰਾਲੀ ਦੀ ਤਾਂ ਚਲੋ ਇੱਕ ਮੰਨ ਲਿਆ ਇੱਕ ਸਕਿੰਟ ਵੀ ਇੱਕ ਸਮੱਸਿਆ ਆ, ਤੇ ਜਿਹੜੇ ਕਣਕ ਦਾ ਨਾੜ ਆ, ਅਸੀਂ ਤੂੜੀ ਬਣਾ ਲਈ ਆ, ਬਿਲਕੁਲ, ਤੇ ਐਡੇ ਐਡੇ ਬੁੱਥੇ ਰਹਿ ਗਏ ਆ, ਤੇ ਉਹਨਾਂ ਨੂੰ ਅੱਗ ਲਾਉਣ ਬਾਰੇ ਕੀ ਭਲਾ ਦਲੀਲ ਆ ਕਿਸਾਨਾਂ ਦੀ ਤੇ ਜਾਂ ਆਗੂਆਂ ਦੀ? ਉਹਦੇ ਬਾਰੇ ਮੇਰੇ ਕੋਲ ਰਿਕਾਰਡ ਆ। ਜਗਜੀਤ ਸਿੰਘ ਡੱਲੇਵਾਲ ਨੇ ਅੱਜ ਤੋਂ 2 ਸਾਲ ਪਹਿਲਾਂ ਬਿਆਨ ਦਿੱਤਾ ਸੀ ਵੀ ਕਣਕ ਦੇ ਨਾੜ ਨੂੰ ਅਸੀਂ ਅੱਗ ਤਾਂ ਲਾਉਣੇ ਆ ਕਿਉਂਕਿ ਸਾਡਾ ਕੰਪਿਊਟਰ ਕਿਰਾਇਆ ਨਹੀਂ ਗਾ ਚੱਲਦਾ। ਤੇ ਮੈਂ ਜਦੋਂ ਗੱਲ ਕੀਤੀ ਕਈ ਕਿਸਾਨਾਂ ਨਾਲ ਗੱਲ, ਉਹਨਾਂ ਨੇ ਮੈਨੂੰ ਕੰਪਿਊਟਰ ਕਿਰਾਏ ਚੱਲਦੇ ਦੀ ਵੀਡੀਓ ਵਿਖਾਈ। ਕਹਿੰਦੇ ਵੀ ਅਸੀਂ ਤਾਂ ਨਾੜ ਨੂੰ ਅੱਗ ਵੀ ਨਹੀਂ ਲਾਈ ਤੇ ਸਾਡਾ ਕੰਪਿਊਟਰ ਕਿਰਾਇਆ ਭੱਜਾ ਹੀ ਫਿਰਦਾ, ਹੋ ਸਕਦਾ ਡੱਲੇਵਾਲ ਦਾ ਕਿਰਾਇਆ ਨਾ ਚੱਲਦਾ ਹੋਵੇ। ਹੁਣ ਇੱਥੇ ਇਹ ਗੱਲ ਬੜੀ ਜਿੱਦਬਾਜ਼ੀ ਦੀ ਆ ਗਈ ਆ। ਸਰਕਾਰ ਆਪਣੇ ਹਿਸਾਬ ਨਾਲ ਕਹਿੰਦੀ ਆ ਵੀ ਗੱਲਾਂ ਦੇ ਕੜਾਹ ਬਣਾ ਲਵਾਂ, ਕਿਸਾਨ ਕਹਿੰਦੇ ਵੀ ਅਸੀਂ ਥੱਲੇ ਨਹੀਂ ਲੱਗਣਾ। ਫਿਰ ਜਿਹੜੀ ਪਾਰਟੀ ਦਾ ਰਾਜ ਹੁੰਦਾ, ਦੂਜੀਆਂ ਪਾਰਟੀਆਂ ਵਾਲਿਆਂ ਦੀ ਕੋਸ਼ਿਸ਼ ਹੁੰਦੀ ਵੀ ਕਿਸੇ ਤਰੀਕੇ ਨਾਲ ਇਹ ਮਸਲਾ ਉਲਝਾਇਆ ਜਾਵੇ। ਸਭਰਾ ਪਿੰਡ ਦਾ ਮੈਂ ਇੱਕ ਗਵਾਹ ਆ। ਜੀ। ਸਭਰਾ ਪਿੰਡ ਇੱਥੋਂ ਘਰਿਆਲੇ ਤੋਂ 10-15 ਕਿਲੋਮੀਟਰ ਦੂਰ ਆ। ਉੱਥੇ ਅੱਜ ਤੋਂ ਪਹਿਲਾਂ ਕੋਈ 10, 12, 15 ਸਾਲ ਪਹਿਲਾਂ ਆਪਣੇ ਭੁਪਿੰਦਰ ਸਿੰਘ ਖੇਤੀਬਾੜੀ ਅਫਸਰ ਨੇ, ਹੁਣ ਵੀ ਪੱਟੀ ਦੇ ਆ। ਜੀ। ਉਹਨਾਂ ਨੇ ਮੈਨੂੰ ਦੱਸਿਆ ਵੀ ਇੱਕ ਕਿਸਾਨ ਨੇ ਉੱਥੇ ਮਟਰ ਬੀਜਣੇ ਸੀ ਤੇ ਉਹਨੇ ਪਰਾਲੀ ਨੂੰ ਅੱਗ ਨਹੀਂ ਲਾਈ। ਤੇ ਭੁਪਿੰਦਰ ਸਿੰਘ ਖੇਤੀਬਾੜੀ ਅਫਸਰ ਦੀ ਜ਼ੁਬਾਨੀ, ਉਹਨੂੰ ਕਿਸਾਨ ਯੂਨੀਅਨ ਵਾਲੇ ਕਹਿੰਦੇ ਸੀ ਵੀ ਤੂੰ ਅੱਗ ਕਿਉਂ ਨਹੀਂ ਲਾਉਂਦਾ? ਅੱਛਾ। ਤੂੰ ਨਵਾਂ ਸਿਆਪਾ ਪਾ ਦੇਣਾ। ਕਿਉਂਕਿ ਹੁਣ ਇੱਥੇ ਜੇ ਘਰਿਆਲੇ ਪਿੰਡ ਦੇ ਵਿੱਚ ਸਰਕਾਰ ਜਾਗਦੀ ਹੋਵੇ ਤੇ ਫੇਰ ਜੈਦੇਵ ਬਾਰੇ ਗੱਲ ਚੱਲੇਗੀ ਵੀ ਜੈਦੇਵ ਨੂੰ ਪੁੱਛਣਗੇ ਕਈ ਵਾਰ ਵੀ ਤੂੰ ਕਿਉਂ ਸਿਆਪਾ ਨਵਾਂ ਕਰ ਰਿਹਾ? ਜਿਹੜੇ ਦੂਜੇ ਲੋਕ ਇਹ ਵੀ ਕਹਿ ਸਕਦੇ ਆ ਵੀ ਚੰਗਾ ਭਲਾ ਸਾਰਾ ਕੰਮ ਚੱਲੀ ਜਾ ਰਿਹਾ, ਅੱਗਾਂ ਲਾਈ ਜਾ ਰਹੇ ਆ, ਵਾਤਾਵਰਨ ਖਰਾਬ ਕਰੀ ਜਾ ਰਹੇ ਆ, ਜੀਵ ਜੰਤੂ ਸਾੜੀ ਜਾ ਰਹੇ ਆ, ਬੰਦੇ ਸਾੜ ਤੇ ਇਹਨਾਂ ਨੇ ਅੱਗਾਂ ਲਾ ਲਾ ਕੇ। ਅਜੇ ਤੱਕ ਮੈਂ ਕਹਿੰਦਾ ਵੀ ਇਹਨਾਂ ਨੂੰ ਕੰਨਾਂ ਨੂੰ ਹੱਥ ਨਹੀਂ ਲਾ ਰਹੇ। ਤੇ ਜੈਦੇਵ ਤਾਂ ਮੁੱਖ ਮੰਤਰੀ ਦੀ ਕੋਠੀ 'ਚ ਜਾ ਕੇ ਸਨਮਾਨਿਤ ਹੋਣਾ ਚਾਹੀਦਾ। ਜੀ, ਬਿਲਕੁਲ। ਇੱਥੇ ਤਾਂ ਮੇਰੇ ਹਿਸਾਬ ਨਾਲ ਕਿਸੇ ਐਮਐਲਏ ਨੂੰ, ਮੰਤਰੀ ਨੂੰ ਨਹੀਂ ਪਤਾ ਹੈਗਾ ਵੀ ਜੈਦੇਵ ਪਿੰਡ ਇੱਥੇ ਪੰਜਾਬ ਦੇ ਵਿੱਚ ਕੋਈ ਕਿਸਾਨ ਵੀ ਹੈਗਾ। ਇਹ ਜੈਦੇਵ ਨੂੰ ਮੈਂ ਕਹਿੰਦਾ ਵੱਡਾ ਉਹ ਜਿਹੜਾ ਪ੍ਰਚਾਰ ਕਰਨ ਵਾਲੇ ਨੂੰ ਕੀ ਉਹ ਨਾਂ ਰੱਖਿਆ ਹੁੰਦਾ ਇਹਨਾਂ, ਉਹ ਪਤਾ ਨਹੀਂ ਕਦੀ ਅਮਿਤਾਭ ਬੱਚਨ ਤੇ ਸਚਿਨ ਤੇਂਦੁਲਕਰ ਵਰਗੇ ਬਣ ਜਾਂਦੇ ਆ ਨਾ ਅੱਗੇ ਅੱਗੇ।
ਜੀ, ਜੀ।
ਤੇ ਇਹਨੂੰ ਜਿਹੜਾ ਉਹ ਕੀ ਬ੍ਰਾਂਡ ਐਂਬੈਸਡਰ ਕਹਿੰਦੇ ਆ, ਇਹਨੂੰ ਜੈਦੇਵ ਨੂੰ ਬਣਾਉਣਾ ਚਾਹੀਦਾ।
ਅਖੀਰ ਦੇ ਵਿੱਚ ਇੱਕ ਮੈਸੇਜ ਦੇਣਾ ਚਾਹੋਗੇ ਉਹਨਾਂ ਕਿਸਾਨਾਂ ਨੂੰ ਜਿਹੜੇ ਅਜੇ ਵੀ ਇਹ ਪਾਸੇ ਨਹੀਂ ਆਉਣਾ ਚਾਹੁੰਦੇ?
ਮੈਸੇਜ ਉਹਨਾਂ ਨੂੰ ਕੀ ਦੇਣਾ, ਉਹਨਾਂ ਨੂੰ ਹੱਥ ਹੀ ਜੋੜਦੇ ਆ ਜੀ ਵੀ ਜਿੱਦਬਾਜ਼ੀ ਛੱਡੋ। ਜੇ ਕਿਸਾਨ ਯੂਨੀਅਨ ਦੇ ਆਗੂ ਸਿੱਧੀ ਗੱਲ ਆ ਵੀ ਕਹਿ ਦੇਣ ਨਾ, ਜਿੱਦਾਂ ਹੁਣ ਕਹਿੰਦੇ ਵੀ ਸ਼ੰਭੂ ਬਾਰਡਰ ਤੇ ਜਾਣਾ, ਦਿੱਲੀ ਜਾਣਾ, ਕਿੰਨਾ ਘੋਲ ਲੜਿਆ। ਮੈਂ ਕਹਿੰਦਾ ਵੀ ਮੇਰੇ ਵਰਗਾ ਜਿਹੜਾ ਇੱਕ ਦਿਨ ਨਹੀਂ ਬਾਹਰ ਰਹਿ ਸਕਦਾ ਤੇ ਕਿਸਾਨ ਇੱਕ ਇੱਕ ਸਾਲ ਰਹੇ ਉੱਥੇ।
ਬਿਲਕੁਲ।
ਬੜੀ ਵੱਡੀ ਗੱਲ ਆ। ਕਿੰਨੀਆਂ ਮੌਤਾਂ ਹੋਈਆਂ, ਕਿੰਨੇ ਦੁੱਖ ਝੱਲੇ, ਬਿਨਾਂ ਨਹਾਉਣ ਧੋਣ ਤੋਂ, ਕੱਪੜੇ ਧੋਣ ਤੋਂ ਬਿਨਾਂ ਸਭ ਤੋਂ ਵੱਡਾ ਕਸ਼ਟ ਕਿਸਾਨਾਂ ਨੇ ਝੱਲਿਆ। ਜੀ। ਤੇ ਜੇ ਕਿਤੇ ਇਹ ਲਹਿਰ ਚੱਲ ਪਵੇ, ਕਿਸਾਨ ਆਗੂ ਅੱਗੇ ਲੱਗਣ, ਜਿਹੜੇ ਸਮਾਜਿਕ ਲੋਕ ਨੇ ਉਹ ਅੱਗੇ ਲੱਗਣ, ਧਾਰਮਿਕ ਲੋਕ ਅੱਗੇ ਲੱਗਣ, ਛੱਡ ਦੇਣ ਯਾਰ ਦੂਜਾ ਨਾਮ ਜਪਣ ਦਾ। ਮੈਂ ਕਹਿੰਦਾ ਭਾਵੇਂ ਕਿਸੇ ਨੂੰ ਮੇਰੀ ਗੱਲ ਤੇ ਕਿੰਤੂ ਪਰੰਤੂ ਲੱਗੇ, ਇਹ ਵੀ ਨਾਮ ਹੀ ਜਪਣ ਵਾਲੀ ਗੱਲ ਆ।
ਬਿਲਕੁਲ।
ਜੈਦੇਵ ਜਿਹੜਾ ਇਹ ਨਾਮ ਜਪ ਰਿਹਾ।
ਬਿਲਕੁਲ।
ਇਹ ਜ਼ਰੂਰੀ ਨਹੀਂ ਵੀ ਅੱਗੇ ਗ੍ਰੰਥ ਰੱਖ ਕੇ ਤੇ ਕੋਈ ਰਵਾਇਤ ਕਰਨੀ ਆ। ਇੱਥੇ ਕੁਦਰਤ ਦਾ ਵਾਸਾ ਆ ਐਸ ਖੇਤ ਦੇ ਵਿੱਚ, ਬਿਲਕੁਲ। ਚੌਂ ਕਿੱਲਿਆਂ ਦੇ ਵਿੱਚ। ਇੱਧਰ ਮਾਰਿਓ ਜੇ ਕੈਮਰਾ, ਆਹ ਗੁਆਂਢੀਆਂ ਦੀ ਕਣਕ ਦੇ ਵਿੱਚ ਗੁੱਲੀ ਡੰਡਾ ਕਿੰਨਾ ਆ, ਇਹ ਦੂਜੇ ਤਰੀਕੇ ਨਾਲ ਬੀਜੀ ਆ। ਤੇ ਇੱਧਰ ਜੈਦੇਵ ਵਾਲੇ ਪਾਸੇ ਵੇਖੋ, ਅੱਜ ਤੋਂ 4 ਸਾਲ ਪਹਿਲਾਂ ਇੱਥੇ ਵੀ ਗੁੱਲੀ ਡੰਡਾ ਹੁੰਦਾ ਸੀ। ਮੈਂ ਇਹਦੇ ਬਾਰੇ ਇੱਕ ਹੋਰ ਮੈਸੇਜ ਲੋਕਾਂ ਨੂੰ ਹੱਥ ਜੋੜਨੇ ਚਾਹੁੰਦਾ ਵੀ ਗੁੱਲੀ ਡੰਡਾ ਸਾਡੇ ਕਿਉਂ ਆ ਰਿਹਾ?
ਗੁੱਲੀ ਡੰਡਾ ਉੱਥੇ ਆਉਂਦਾ ਹੈ ਜਿੱਥੇ ਗੈਰ ਕੁਦਰਤੀ ਵਰਤਾਰਾ ਹੁੰਦਾ। ਬਿਲਕੁਲ। ਜਿਹੜੀਆਂ ਜ਼ਮੀਨਾਂ ਭਲ ਵਾਲੀਆਂ ਨੇ, ਥੱਲੇ ਮੱਲੜ ਆ, ਗਡੋਏ ਨੇ, ਜ਼ਮੀਨ ਦੀ ਉਪਜਾਊ ਸ਼ਕਤੀ ਵਧੀਆ, ਉੱਥੇ ਗੁੱਲੀ ਡੰਡਾ ਨਹੀਂ ਉੱਗਦਾ। ਗੁੱਲੀ ਡੰਡਾ ਗੈਰ ਕੁਦਰਤੀ ਨਦੀਨ ਆ। ਕੁਦਰਤੀ ਨਦੀਨ ਜਿਹੜੇ ਕਣਕ ਦੇ ਵਿੱਚ ਉੱਗਣ ਵਾਲੇ ਨੇ, ਉਹ ਆ ਜਿਹੜੇ ਆਪਣਾ ਬਾਥੂ ਆ। ਜੀ। ਹੋਰ ਕਈ ਚੀਜ਼ਾਂ ਪੁਰਾਤਨ ਸਮੇਂ ਦੀਆਂ ਹੁੰਦੀਆਂ ਸੀ, ਉਹ ਤਾਂ ਹੁਣ ਦਵਾਈਆਂ ਨੇ ਗਾਇਬ ਕਰ ਦਿੱਤੀਆਂ। ਤੇ ਇੰਨੀਆਂ ਕੁ ਬੇਨਤੀਆਂ ਨੇ, ਹੱਥ ਜੋੜੇ ਆ ਸਰਕਾਰਾਂ ਅੱਗੇ ਸਭ ਤੋਂ ਪਹਿਲਾਂ, ਦੂਜੇ ਨੰਬਰ ਦੇ ਉੱਪਰ ਕਿਸਾਨ ਆਗੂਆਂ ਅੱਗੇ, ਤੀਜੇ ਨੰਬਰ ਦੇ ਉੱਪਰ ਜਿਹੜੇ ਕਿਸਾਨ ਨੇ, ਉਹ ਤਾਂ ਵਿਚਾਰੇ ਬੜੇ ਭੋਲੇ ਆ, ਉਹਨਾਂ ਨੂੰ ਜਿੱਧਰ ਮਰਜ਼ੀ ਲਾ ਲਓ ਤੁਸੀਂ। ਜੀ। ਮੁੱਕਦੀ ਮੁਕਾਈ ਆ ਹਾਂ, ਧੰਨਵਾਦ ਜੀ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਸਰ। ਸੋ ਇਹ ਸਨ ਹਰਦਿਆਲ ਸਿੰਘ ਘਰਿਆਲਾ ਸਾਹਿਬ। ਸੋ ਇੱਕ ਵਾਰੀ ਫੇਰ ਮੈਂ ਕਹਾਂਗਾ, ਇੱਕ ਵਾਰੀ ਦੂਰ ਤੱਕ ਕੈਮਰਾ ਦਿਖਾ ਦਿਓ, ਜਿੱਥੋਂ ਤੱਕ ਕੈਮਰੇ ਦੀ ਨਿਗਾਹ ਜਾਂਦੀ ਹੈ, ਕਿ ਇਹ ਬਿਲਕੁਲ ਸਾਫ਼ ਸੁਥਰੀ ਤੇ ਆਰਗੈਨਿਕ ਤਰ੍ਹਾਂ ਦੀ ਖੇਤੀ ਜਿਹੜੀ ਹੋਈ ਹੈ, ਕਣਕ ਬਹੁਤ ਵਧੀਆ ਹੋਈ ਹੈ। ਜਿਸ ਤਰ੍ਹਾਂ ਉਹਨਾਂ ਨੇ ਕਿਹਾ ਵੀ ਮੀਂਹ ਹਨੇਰੀ ਦੇ ਵਿੱਚ ਵੀ ਇਹਦਾ ਕੋਈ ਵੀ ਇਹਨੂੰ ਕੋਈ ਅਸਰ ਨਹੀਂ ਹੁੰਦਾ। ਤੇ ਦੂਜੇ ਪਾਸੇ ਦੀ ਵੀ ਇੱਕ ਵਾਰੀ ਦਿਖਾ ਦਿਓ ਵੀ ਇਹ ਵੇਖਣ ਨੂੰ ਤੁਹਾਨੂੰ ਨਜ਼ਰ ਆਊਗਾ ਕਿ ਉਧਰਲੇ ਪਾਸੇ ਜਿਹੜਾ ਗੁੱਲੀ ਡੰਡੇ ਦੀ ਗੱਲ ਕੀਤੀ ਹੈ ਨਾ, ਵੀ ਗੁੱਲੀ ਡੰਡਾ ਬਹੁਤ ਜ਼ਿਆਦਾ ਨਜ਼ਰ ਆ ਰਿਹਾ, ਪਰ ਇਧਰਲੇ ਪਾਸੇ ਕੋਈ ਵੀ ਇਸ ਤਰ੍ਹਾਂ ਦਾ ਨਹੀਂ ਨਜ਼ਰ ਆ ਰਿਹਾ। ਸੋ ਇਹ ਜਿਹੜੀ ਵਿਧੀ ਹੈ ਸਾਰਿਆਂ ਨੂੰ ਅਪਣਾਉਣੀ ਚਾਹੀਦੀ ਹੈ। ਸੋ ਇਸ ਵੀਰ ਨੇ ਨਾ ਤਾਂ ਕਦੀ ਆਪਣੇ ਖੇਤਾਂ ਨੂੰ ਅੱਗ ਲਾਈ ਹੈ ਤੇ ਮੁਨਾਫਾ ਵੀ ਲੈ ਰਿਹਾ, ਖਰਚਾ ਬਿਲਕੁਲ ਘਟਾ ਕੇ, ਤੇ ਵੱਧ ਮੁਨਾਫਾ ਤਾਂ ਹੀ ਹੁੰਦਾ ਜੇ ਉਹਦਾ ਖਰਚਾ ਘਟ ਜਾਂਦਾ। ਸੋ ਅੱਜ ਦੀ ਵੀਡੀਓ ਦੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਇਹ ਜਾਣਕਾਰੀ ਲੋਕਾਂ ਤੱਕ ਪਹੁੰਚੇ ਵੀ ਆਓ ਸਾਰੇ ਵਾਤਾਵਰਨ ਨੂੰ ਪਿਆਰ ਕਰੀਏ।